ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ, ਬਹੁਤ ਗੰਭੀਰ ਮੁੱਦਾ ਬਣ ਚੁੱਕਿਆ ਇਹ ਵੀ ਪਾਣੀ ਦਿਨੋਂ ਦਿਨ ਲੈਵਲ ਥੱਲੇ ਜਾ ਰਿਹਾ। ਇਸ ਕਰਕੇ ਅਸੀਂ ਮਤਾ ਪਾਇਆ ਸੀ 10 ਤਰੀਕ ਨੂੰ ਵੀ ਪਾਣੀ ਦੀ ਰੁੱਕ ਕਿਵੇਂ ਬਚਾਇਆ ਜਾਵੇ, ਤੇ ਉਹਨਾਂ ਨੇ ਮਤਾ ਵੀ ਪਾਸ ਕਰ ਲਿਆ ਵੀ 25 ਤਰੀਕ ਤੋਂ ਬਾਅਦ ਜਿਹੜਾ ਝੋਨਾ ਲਾਊਗਾ ਉਹਨੂੰ 500 ਰੁਪਿਆ ਏਕੜ ਮੰਗ ਅਸੀਂ ਦੇਵਾਂਗੇ ਹਰ ਕਿਸਾਨ ਨੂੰ। ਹਾਂਜੀ, ਕਿਸਾਨਾਂ ਬਹੁਤ ਜ਼ਿਆਦਾ ਉਤਸ਼ਾਹ ਨੇ, ਹਰ ਇੱਕ ਬੰਦਾ ਸਾਡੇ ਕੋਲ ਚੱਲ ਕੇ ਆਉਂਦਾ ਜੀ, ਮੈਂ 25 ਤਰੀਕ ਜੂਨ ਤੋਂ ਬਾਅਦ ਚਲਾਵਾਂਗਾ ਜੀ, ਵੀ ਮੈਂ ਤੁਹਾਡੇ ਨਾਲ ਫੁੱਲ ਸਪੋਰਟ ਕਰ ਰਿਹਾ।
ਇਹ ਐਤਕੀ ਨਹੀਂ ਇਕੱਲਾ ਹੈਗਾ, ਇਹ ਪਿੱਛੇ ਤੋਂ ਵੀ ਜਦੋਂ ਝੋਨੇ ਨੂੰ ਜੇ ਕੋਈ ਅੱਗ ਨਹੀਂ ਲਾਉਂਦਾ ਪਰਾਲੀ ਨੂੰ, ਤਾਂ ਉਹਨਾਂ ਦਾ ਵੀ ਮਾਨ ਸਨਮਾਨ ਇਸੇ ਤਰ੍ਹਾਂ ਹੀ ਕਰਿਆ ਜਾਂਦਾ ਰਿਹਾ, ਪਹਿਲਾਂ ਵੀ ਸੀਗਾ ਇਹੀ। ਇਹ ਇਸ ਸੇਵਾ ਸੰਮਤੀ ਸੁਸਾਇਟੀ ਵੱਲੋਂ ਜੋ ਕਰਿਆ ਜਾਂਦਾ ਹੈ ਸਾਰਾ ਦੇਖ ਰੇਖ ਉਹਦੀ ਉਹ ਕਰਨ ਤੋਂ ਬਾਅਦ ਉਹ ਸਾਰੇ ਪਿੰਡ ਦੇ ਤੇ ਸਮਾਜ ਦੇ ਭਲੇ ਵਾਸਤੇ ਹੀ ਕਰਿਆ ਜਾਂਦਾ। ਜਿੰਨਾ ਵੀ ਕੋਈ ਕੰਮ ਕਰਿਆ ਜਾਂਦਾ, ਚਾਹੇ ਸਕੂਲ ਦੇ ਪੱਧਰ ਤੇ ਹੋਵੇ, ਚਾਹੇ ਦਰਖਤ ਲਗਾਉਣ ਦੇ ਪੱਧਰ ਤੇ ਹੋਵੇ।
ਦੇਖੋ ਜੀ, ਬਹੁਤ ਵਧੀਆ ਚੰਗਾ ਰਿਸਪੌਂਸ ਮਿਲ ਰਿਹਾ ਹੈ ਇਸ ਤੇ ਸਾਨੂੰ, ਕਿਉਂ ਕਾਫੀ ਫੋਨ ਕਾਲ ਆਏ ਜੀ, ਮੈਂ ਆਪਦੇ ਇੰਨੇ ਏਕੜ, ਕੋਈ 10 ਏਕੜ, ਕੋਈ 15, ਕੋਈ 20, ਸਾਡੇ ਕੋਲ 25 25 30 30 ਏਕੜ ਵਾਲੇ ਵੀ ਕਿਸਾਨ, ਉਹ ਵੀ ਕਹਿੰਦੇ ਵੀ ਅਸੀਂ 25 ਤਰੀਕ ਤੋਂ ਬਾਅਦ ਲਗਾਵਾਂਗੇ ਝੋਨਾ।